ਨੁਕਸਾਨ ਹੈ ਆ ਰੁਕ ਸਕਦਾ ਸੀ ਜੇ ਕੋਈ ਕੰਪੀਟੈਂਟ ਜਾਂ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਕਿ ਇਸ ਔਖੀ ਘੜੀ 'ਚ ਨਾ ਸੈਂਟਰਲ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਤਕਰੀਬਨ 30,000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਾ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ, ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ। ਤੇ ਸਿੱਖ ਕੌਮ ਦੇ ਵਿੱਚ ਇਹਦਾ ਜਜ਼ਬਾ ਸੇਵਾ ਦਾ, ਦੁਨੀਆ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ, ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ, ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ। ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟ ਤੋਂ ਘੱਟ ਜਿਹਦਾ ਨੁਕਸਾਨ ਹੋਇਆ, ਘਰ ਢੱਠ ਗਏ ਆ, ਪਿੰਡਾਂ ਦੇ ਪਿੰਡ ਰੁੜ ਗਏ ਆ, ਜਾਨਵਰ ਉਹਨਾਂ ਦੇ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ, ਘੱਟ ਤੋਂ ਘੱਟ 20,000 ਕਰੋੜ ਦਾ ਪੈਕੇਜ ਦੇਣ। ਨੁਕਸਾਨ ਹੈ ਆ ਰੁਕ ਸਕਦਾ ਸੀ ਜੇ ਕੋਈ ਕੰਪੀਟੈਂਟ ਜਾਂ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਆ ਜਿਹੜੀ ਸਰਕਾਰ ਹੈ, ਇਸ ਸਰਕਾਰ ਨੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀਆਂ ਸੀ, ਉਹ ਉਹਨਾਂ ਨੇ ਸਹੀ ਨਿਭਾਈਆਂ ਨਹੀਂ। ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਹਰ ਸਾਲ ਜਨਵਰੀ ਜਾਂ ਫਰਵਰੀ ਦੇ ਮਹੀਨੇ ਪੰਜਾਬ ਫਲੱਡ ਕੰਟਰੋਲ ਦੀ ਮੀਟਿੰਗ ਹੁੰਦੀ ਹੈ, ਜਿੱਥੇ ਸਾਰੇ ਮਹਿਕਮਿਆਂ ਦੇ ਲੋਕ, ਅਫਸਰ ਉੱਥੇ ਆਉਂਦੇ ਆ ਤੇ ਪਲੈਨਿੰਗ ਕੀਤੀ ਜਾਂਦੀ ਹੈ ਕਿ ਬਰਸਾਤਾਂ ਵਿੱਚ ਕਿਵੇਂ ਹੜ੍ਹਾਂ ਤੋਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਏ। ਸੋ ਡਿਪਾਰਟਮੈਂਟ ਆਪਣੀ ਆਪਣੀ ਐਸਟੀਮੇਟ ਲਿਆਉਂਦੇ ਆ ਕਿ ਬੰਦ ਪੱਕੇ ਕਰਨ ਵਾਸਤੇ ਆਹ ਚੀਜ਼ ਚਾਹੀਦਾ, ਜਿੱਥੇ ਕਮਜ਼ੋਰੀ ਆ ਹੈ ਤੇ ਡੀਸਿਲਟਿੰਗ ਇੰਨੀ ਕਰਨੀ ਚਾਹੀਦੀ ਹੈ, ਤੇ ਸਾਰਾ ਪਲੈਨਿੰਗ ਕਰਕੇ ਮਨੀ, ਪੈਸਾ ਰਿਲੀਜ਼ ਹੁੰਦਾ ਹੈ ਤੇ ਨਾਲ ਦੇ ਨਾਲ ਜੂਨ ਮਹੀਨੇ ਤੋਂ ਪਹਿਲੇ, ਬਰਸਾਤਾਂ ਤੋਂ ਪਹਿਲੇ ਸਾਰੀ ਤਿਆਰੀ ਹੋ ਜਾਂਦੀ ਹੈ। ਅਫਸੋਸ ਇਸ ਗੱਲ ਦਾ ਹੈ, ਮੈਂ ਅਫਸਰਾਂ ਨੂੰ ਟੈਲੀਫੋਨ ਕਰਕੇ ਪਤਾ ਕੀਤਾ ਕਿ ਇੰਨਾ ਨੁਕਸਾਨ ਕਿਉਂ ਹੈ, ਕਿਉਂਕਿ ਜਦੋਂ ਮੈਂ ਜਾ ਕੇ ਫੀਲਡ 'ਚ ਗਿਆ, ਜਿਹੜੇ ਸਾਰੇ ਲੋਕ ਦੱਸ ਰਹੇ ਸੀ ਕਿ ਇੱਥੇ ਤਾਂ ਕੁਝ ਸਫਾਈ ਨਹੀਂ ਹੋਈ, ਇੱਥੇ ਕੋਈ ਡੀਸਿਲਟਿੰਗ ਨਹੀਂ ਹੋਈ, ਇੱਥੇ ਕੋਈ ਪਿਛਲੇ 4 ਸਾਲਾਂ ਦੇ ਬੰਦ ਨਹੀਂ ਪੱਕੇ ਕੀਤੇ। ਤੇ ਮੈਂ ਆਹ ਸਵਾਲ ਫਿਰ ਇਹਨਾਂ ਦੇ ਇੰਜੀਨੀਅਰਾਂ ਨੂੰ ਪੁੱਛਿਆ ਤੇ ਇਹਨਾਂ ਸੈਕਟਰੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਜੋ ਅਸਲੀਅਤ ਦੱਸੀ, ਮੈਂ ਆਪ ਹੈਰਾਨ ਰਹਿ ਗਿਆ ਕਿ ਪਿਛਲੇ 4 ਸਾਲਾਂ ਦੇ ਅੰਦਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਫਲੱਡ ਕੰਟਰੋਲ ਦੀ। ਹੁਣ ਜੇ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਊਗੀ ਤੇ ਨੁਕਸਾਨ ਤਾਂ ਹੋਣਾ ਹੀ ਹੈ। ਤੁਸੀਂ ਦੇਖ ਲਓ, 4 ਸਾਲਾਂ 'ਚ ਆ ਬੰਦ ਇੰਨੇ ਕਮਜ਼ੋਰ ਹੋ ਗਏ ਤੇ ਸਿਲਟ ਇੰਨਾ ਜ਼ਿਆਦਾ ਪੈ ਗਿਆ ਕਿ ਸਿਲਟ ਲੈਵਲ ਜਿਹੜਾ ਦਰਿਆ ਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਉੱਤੇ ਹੋ ਗਿਆ ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ। ਦੂਜੀ ਵੱਡਾ ਜਿਹੜਾ ਮਾਝੇ 'ਚ ਹੋਇਆ, ਜਿਹੜਾ ਮਾਧੋਪੁਰ ਆਪਣਾ ਹੈਡਵਰਕਸ ਹੈ, ਕੋਈ ਜਨਵਰੀ ਦੇ ਮਹੀਨੇ 'ਚ ਜਿਹੜੇ ਇੰਜੀਨੀਅਰ, ਚੀਫ ਇੰਜੀਨੀਅਰ ਜਾਂ ਸਾਰੇ ਇੰਜੀਨੀਅਰ ਨੇ ਚਿੱਠੀ ਲਿਖੀ ਕਿ ਮਾਧੋਪੁਰ ਜਿਹੜਾ ਹੈੱਡਵਰਕਸ ਹੈ, ਉਹਦੇ ਜਿਹੜੇ ਗੇਟਸ ਹੈ ਕਮਜ਼ੋਰ ਹੋ ਗਏ ਹੈ, ਇਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਸਾਨੂੰ ਪੇਮੈਂਟ ਦਿਓ। ਅਫਸੋਸ ਇਸ ਗੱਲ ਦਾ ਹੈ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ, ਪੇਮੈਂਟ 1 ਰੁਪਿਆ ਨਹੀਂ ਭੇਜੀ। ਇੰਨੇ ਕਮਜ਼ੋਰ ਸੀ ਕਿ ਐਤਕੀਂ ਪਾਣੀ ਆਇਆ ਤਾਂ ਸਾਰੇ ਰੁੜ ਗਏ। ਉਹ ਰੁੜਨ ਦੇ ਕਾਰਨ ਸਾਰਾ ਹੀ ਮਾਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰਾ ਹੀ ਤਬਾਹ ਹੋ ਗਿਆ। ਆ ਮੈਂ ਕਹਿਣਾ 100% ਨਲਾਇਕੀ ਇਸ ਸਰਕਾਰ ਦੀ ਹੈ। ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਔਖੀ ਘੜੀ 'ਚ ਆਪਣੇ ਪੰਜਾਬ ਨੂੰ ਬਚਾਇਆ। ਅਫਸੋਸ ਇਸ ਗੱਲ ਦਾ ਕਿ ਇਸ ਔਖੀ ਘੜੀ 'ਚ ਨਾ ਸੈਂਟਰ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਦੇਖੋ, 25 ਦਿਨ ਹੋ ਗਏ ਪੰਜਾਬ ਨੂੰ ਇਸ ਹਾਲਾਤ ਵਿੱਚ। 25 ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਹੈ, ਬੰਦ ਟੁੱਟੀ ਜਾਂਦੇ ਹੈ। ਜੇ ਹੁਣ ਵੀ ਸਰਕਾਰ ਜਾਗ ਪੈਂਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉੱਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ, ਡੀਜ਼ਲ ਦੇ ਕੇ, ਟਰੈਕਟਰ ਇਕੱਠੇ ਕਰਕੇ ਆ ਬੰਦ ਤਕੜੇ ਕਰ ਲੈਂਦੇ, ਫਿਰ ਵੀ ਬਚਾਅ ਹੋ ਜਾਣਾ ਸੀ। ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ 24 ਘੰਟੇ ਮੈਂ ਦੇਖਿਆ, ਬੱਚਿਆਂ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਜਿਹੜਾ ਬਾਕੀ ਬਚਿਆ ਪੰਜਾਬ ਉਹਨਾਂ ਨੇ ਬਚਾਇਆ। ਸਰਕਾਰ ਦਾ ਕੋਈ ਯੋਗਦਾਨ ਨਹੀਂ। ਮੇਰਾ ਸਿਰ ਝੁਕਦਾ ਆਪਣੀ ਕੌਮ ਤੇ, ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ ਚ ਆ, ਸਾਰਾ ਕੁਝ ਰੁੜ ਗਿਆ ਪਰ ਚੂੰ ਨਹੀਂ ਕੀਤੀ, ਹੌਸਲੇ ਚ ਹੈ। ਤੇ ਇਸ ਕਰਕੇ ਮੈਂ ਐਜ਼ ਅ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ, ਹਰ ਪਾਰਟੀ ਦਾ ਫਰਜ਼ ਹੈ। ਮੈਂ ਪਿਛਲੇ ਦਿਨਾਂ 'ਚ ਜਿੱਥੇ ਜਿੱਥੇ ਕੁਛ ਵੀ ਚੀਜ਼ ਦੀ ਲੋੜ ਪਈ, ਮੈਂ ਕੋਸ਼ਿਸ਼ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ। ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ, ਪਿਛਲੇ 20-25 ਦਿਨਾਂ ਦੇ ਸਾਰੇ ਇਲਾਕੇ 'ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ, ਸਾਡੀ core committee, district president, senior leadership ਸਾਰੀ ਅੱਜ ਇਕੱਠੀ ਹੋਈ, ਉਹਨਾਂ ਨਾਲ ਵਿਚਾਰ ਕੀਤੀ। ਜਿਹੜੇ ਹਲਕੇ ਦੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ, ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ, ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ, ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ।
ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ 500 ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਅਚਾਰ ਕਹਿੰਦੇ ਹੈ, 500 ਟਰੱਕ ਅਸੀਂ ਬੁੱਕ ਕਰ ਲਏ ਹੈ, ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। 500 ਟਰੱਕ, 500 ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ। ਤੇ ਤਕਰੀਬਨ 500 ਫੌਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ, ਉਹ ਦੋ ਵਾਰ ਦਿਨ ਚ ਉਹ ਸਾਰਾ ਫੌਗਿੰਗ ਕਰਨਗੇ ਪਿੰਡ 'ਚ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ, ਉਹ 24 ਘੰਟੇ ਮੋਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ, ਕਿਵੇਂ ਪਹੁੰਚਣੀਆਂ। ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਇੱਕ ਅਸੀਂ ਤਕਰੀਬਨ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਇੱਕ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ। ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ, ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ। ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿਹਨਾਂ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ। ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ 30,000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਵਿਚਾਰਾ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ। ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ। ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ, ਜਿਹਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਗਰੀਬ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਬਚਾਈਏ। ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ, ਆਪਣੀ ਸਰਕਾਰ ਤਾਂ ਜਮਾਂ ਹੀ ਫੇਲ ਹੋਈ ਪਈ ਹੈ। ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ। ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਪੂਰੇ ਦੇਸ਼ ਨੂੰ ਬਚਾਇਆ। ਜਦੋਂ ਕਣਕ ਖਤਮ ਹੋ ਗਈ ਸੀ, ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ, ਅੰਨਦਾਤਾ ਉਹ ਪੰਜਾਬ ਦਾ ਕਿਸਾਨ ਸੀ। ਜਦੋਂ ਕਿਤੇ ਵੀ ਲੋੜ ਹੁੰਦੀ ਹੈ, ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ, ਜਿਵੇਂ ਗੁਜਰਾਤ ਵਿੱਚ ਅਰਥਕੁਏਕ ਆਇਆ ਸੀ, ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ, ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ। ਜਿਵੇਂ ਸੁਨਾਮੀ ਆਈ ਸੀ, ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ, ਨੇਪਾਲ ਤੱਕ ਗਏ ਹੈ। ਤੇ ਸਿੱਖ ਕੌਮ ਦੇ ਵਿੱਚ ਐਸਾ ਜਜ਼ਬਾ ਸੇਵਾ ਦਾ, ਦੁਨੀਆ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ, ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ, ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ। ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕੱਲ ਆ ਰਹੇ ਹੈ, ਮੈਂ ਬੇਨਤੀ ਕਰਨਾ ਚਾਹਣਾ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟ ਤੋਂ ਘੱਟ ਜਿਹਦਾ ਨੁਕਸਾਨ ਹੋਇਆ, ਘਰ ਢੱਠ ਗਏ ਹੈ, ਪਿੰਡਾਂ ਦੇ ਪਿੰਡ ਰੁੜ ਗਏ ਆ, ਜਾਨਵਰ ਉਹਨਾਂ ਦੇ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ, ਘੱਟ ਤੋਂ ਘੱਟ 20,000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ। ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ, ਸਾਰੇ ਡਰੋਨ ਇੱਥੇ ਹੀ ਡਿੱਗੇ ਸੀ, ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ, ਬਾਰਡਰ ਦੇ ਦੇਸ਼ ਦੇ ਬਾਰਡਰ ਦੀ ਰੱਖਿਆ ਕਰਨ ਵਾਲਾ ਹੀ ਪੰਜਾਬ ਆ, ਤੁਸੀਂ ਸਿੱਖ ਰੈਜੀਮੈਂਟ ਦੇਖਦੇ ਹੋ। ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ, ਘੱਟ ਤੋਂ ਘੱਟ 20,000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮੋਨੀਟਰਿੰਗ ਕਮੇਟੀ ਬਣਾਉਣ, ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ, ਕਿਤੇ ਹੋਰ ਵਰਤ ਨਾ ਲੈਣ। ਕਿਉਂਕਿ ਮੈਨੂੰ ਅਫਸੋਸ ਹੈ, ਤਕਰੀਬਨ 6-7 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਪਿਆ ਹੈ, ਜਿਹੜਾ ਇਮੀਡੀਏਟਲੀ ਰਿਲੀਜ਼ ਕਰ ਸਕਦੇ ਸੀ, ਪਰ ਹਜੇ ਰਿਲੀਜ਼ ਨਹੀਂ ਹੋਇਆ। ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ? ਹੈਂ? 13,000 ਕਰੋੜ, ਤੁਸੀਂ, ਮੈਂ ਕਰੈਕਟ ਕਰਤਾ, ਤੁਸੀਂ ਮੈਨੂੰ ਮੀਡੀਆ ਵਾਲੇ ਮੈਨੂੰ ਕਰੈਕਟ ਕਰ ਰਹੇ ਆ ਕਿ 13,000 ਕਰੋੜ। ਹੁਣ 13,000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ, 1 ਰੁਪਿਆ ਨਹੀਂ ਕੱਢਿਆ। ਜਿਹੜੇ ਕਿਸਾਨ ਹੈ, ਗਰੀਬ ਹੈ, ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸਾਰਾ ਕਰ ਰਹੇ ਹੈ। ਇਹਦਾ ਮਤਲਬ ਹੈ ਕਿ ਕਿਤੇ ਮਿਸ ਐਪਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ? ਜਿਹੜਾ 4000 ਕਰੋੜ ਰੁਪਇਆ ਆਪਣੀਆਂ ਮੀਡੀਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ 'ਚ, ਕਿਤੇ ਉਹਦੇ ਤੇ ਨਹੀਂ ਵਰਤਿਆ ਗਿਆ? ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ, ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਹਾਡੇ ਕੋਲ 13,000 ਕਰੋੜ ਹੈ, ਇਮੀਡੀਏਟਲੀ ਇੱਕ ਤਾਂ 50,000 ਰੁਪਇਆ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ, 50,000 ਪਰ ਏਕੜ। ਦੂਜਾ, ਜਿਹੜੇ ਫਾਰਮ ਲੇਬਰ ਹੈ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਜਿਹੜੇ ਕਿਸਾਨ, ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ, ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ, ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ, ਉਵੇਂ ਹੀ ਗਰੀਬ ਦਾ ਨੁਕਸਾਨ ਹੋਇਆ, ਕਿਉਂਕਿ ਉਸ ਗਰੀਬ ਨੇ ਖੇਤਾਂ 'ਚ ਜਾ ਕੇ ਕੰਮ ਕਰਨਾ ਹੈ। ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ। ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਹੈ, ਮਰ ਗਏ ਹੈ ਇਸ ਆਪਣੇ ਫਲੱਡਸ ਕਰਕੇ, ਇਹਨਾਂ ਨੇ 4 ਲੱਖ ਰੁਪਇਆ ਕੰਪਨਸੇਸ਼ਨ ਦਿੱਤੀ ਤੇ ਥੋੜੀ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ, ਉਹਨਾਂ ਨੂੰ ਤਾਂ 10 ਲੱਖ ਦੇਤੀ। ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ, ਜਿਹੜੇ ਮਰੇ ਹੈ, ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ। ਤੇ ਜਿਵੇਂ ਇਹਨਾਂ ਨੇ ਕਿਹਾ ਸੀ, ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ, ਭਾਵੇਂ ਬੱਕਰੀ ਮਰੇ, ਮੁਰਗੀ ਮਰੇ ਜਾਂ ਪਸ਼ੂ ਮਰੇ, ਮੈਂ ਪੈਸਾ ਦਊਂਗਾ। 1 ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਤੇ ਜਿਹੜੇ ਮਕਾਨ ਡਿੱਗ ਗਏ ਹੈ, ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਹੈ ਤੇ ਇਮੀਡੀਏਟਲੀ ਬਣਾਉਣਾ ਚਾਹੀਦਾ ਹੈ। ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ। ਹੁੰਦਾ ਕੀ ਹੈ, ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਆ, ਕਈ ਜ਼ਮੀਨਾਂ ਕੱਚੀਆਂ ਹੈ, ਜਿਵੇਂ ਬਾਰਡਰ ਦੇ ਲੋਕ ਹੈ। ਪਿਛਲੀ ਵਾਰ ਵੀ ਨੁਕਸਾਨ ਹੋਇਆ, ਕਾਂਗਰਸ ਨੇ ਵੀ ਅਣਗਹਿਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ। ਜਿਹੜਿਆਂ ਦੇ ਵਾਹ ਰਹੇ ਆ, 40 ਸਾਲ ਤੋਂ ਵਾਹ ਰਹੇ ਆ, ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ, ਤੇ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੰਦੇ। ਵੱਡੇ ਬਾਦਲ ਸਾਹਿਬ ਦਿੰਦੇ ਸੀ, ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ। ਜਿਹੜੇ ਠੇਕੇ ਤੇ ਜਿਨ੍ਹਾਂ ਲਿੱਤੀ ਹੈ, ਜਿਹੜਾ ਵਾਹ ਰਿਹਾ ਉਹਨੂੰ ਦੇਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਜਿਹਨੇ 60,000 ਰੁਪਇਆ ਜਾਂ 70,000 ਰੁਪਇਆ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ, ਉਹਦਾ ਤਾਂ ਵਿਚਾਰੇ ਨੇ, ਮਾਲਕ ਨੇ ਤਾਂ ਪੈਸੇ ਲੈ ਲਏ ਆ। ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਹੈ। ਜਿਹੜਾ ਕਲਟੀਵੇਟਰ ਹੈ, ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟ, ਜੋ ਵੀ ਕਰ ਰਿਹਾ ਕਲਟੀਵੇਸ਼ਨ, ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ। ਤੇ ਲਾਸਟਲੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਲੋਨ ਵੇਵਰ ਹੈ, ਜਿੱਥੇ ਜਿੱਥੇ ਭਾਵੇਂ ਕਿਸਾਨ ਹੈ, ਗਰੀਬ ਹੈ, ਜਿਹੜੇ ਪਿੰਡਾਂ 'ਚ ਤਬਾਹੀ ਹੋਈ ਹੈ, ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ। ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ। ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ। ਉਹ ਗਰੀਬ ਜਿਹਦਾ ਸਾਰਾ ਕੁਝ ਹਿਲ ਗਿਆ, ਇੱਕ ਫਸਲ ਨਹੀਂ ਮਰੀ, ਇੰਨਾ ਸਿਲਟ ਆ ਗਿਆ, ਅਗਲੀਆਂ ਦੋ ਜਾਂ ਤਿੰਨ ਫਸਲਾਂ ਮਰ ਗਈਆਂ, ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ, ਕਾਸਟ ਲੱਗਣਾ ਹੈ, ਖਰਚਾ ਹੋਣਾ ਹੈ। ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ, ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ। ਸੋ ਮੈਂ ਆ ਸਾਰੀਆਂ ਗੱਲਾਂ ਮੈਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋੜ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ। ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ ਸਾਰੇ ਇੰਡਸਟਰੀਅਲ ਹਾਊਸਸ ਹੈ, ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ। ਸਮਾਲ ਇੰਡਸਟਰੀ ਨੂੰ ਵੀ, ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ, ਜਿਹਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਮੁਹਿੰਮ ਵਿੱਚ ਹਿੱਸਾ ਪਾਉਣ। ਤੇ ਮੈਂ ਫਿਰ ਤੋਂ ਅਖੀਰ ਵਿੱਚ
ਨਰਮੇ ਦਾ ਬੈਲਟ
ਜਿਹੜਾ ਹੁਣ ਭੂੰਦੜ ਸਾਹਿਬ ਹੁਣੀ ਦੱਸ ਰਹੇ ਸੀ, ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ। ਸੋ ਨਰਮਾ ਜਿਹੜਾ ਹੈ, ਨਰਮਾ, ਝੋਨਾ, ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ, ਜੋ ਵੀ ਜਿਸ ਫਸਲ ਬੀਜੀ, ਉਹ ਕੰਪਨਸੇਸ਼ਨ ਹੋਣਾ ਚਾਹੀਦਾ।